ਓਹੋ ਜੋਗੀ ਵੀਰ, ਕੀ ਹਾਲ ਆ?
ਬਸ ਵਧੀਆ ਵਧੀਆ।
ਹੋਰ?
ਬਸ ਵਧੀਆ।
ਇਹ ਮੈਂ ਕੋਨਾ ਜਿਹਾ ਖਾਲੀ ਓ ਛੱਡਿਆ ਹੋਇਆ।
ਇਹ ਹਲੇ ਖੁੱਲਾ ਹੀ ਚੱਲਦਾ ਕੰਮ, ਤੈਨੂੰ ਪਤਾ ਹੀ ਆ ਘਰ ਦੀ ਸਥਿਤੀ।
ਇੱਥੇ ਬਣਾਣਾ ਕੁਛ?
ਹਾਂ ਹਾਂ, ਬਣਾਉਣਾ ਲੈਟਰਿਨ ਬਾਥਰੂਮ।
ਲੈਟਰਿੰਗ ਬਾਥਰੂਮ, ਹਾਂ ਬੰਦਾ ਤਾਂ ਹੈ ਯਾਰ, ਕੰਮ ਓਪਨ ਹੀ ਲੱਗਦਾ ਹੈ।
ਹਾਂ ਹਾਂ।
ਇੱਥੇ ਕਰਾ ਦੇ, ਇੱਥੇ ਬਾਥਰੂਮ ਬੂਥਰੂਮ ਬਣਵਾ ਦੇ।
ਦੇਖਦੇ ਆ ਕੋਈ ਮਿਲ ਜਾਏ ਮਿਸਤਰੀ ਮੁਸਤਰੀ।
ਮਿਸਤਰੀ ਦਾ ਆਪਾਂ ਕਰਾ ਦਿੰਨੇ, ਗੱਲ ਆ ਕੋਈ।
ਕਰ ਫਿਰ ਗੱਲ ਕਰ ਲੈਨੇ ਆ।
ਮਿਸਤਰੀ ਨੂੰ ਮੈਂ ਲਾਨਾ ਫੋਨ, ਮਿਸਤਰੀ ਆਪਣੇ ਬੰਦੇ ਹੈਗੇ, ਲੋਕਲ ਹੀ ਲੱਗੇ ਹੋਏ ਆ ਇੱਥੇ ਆਣ ਨੇੜੇ ਹੀ।
ਚੱਲ ਬੁਲਾ ਲਾ ਫਿਰ।
ਮੈਂ ਕਰਦਾ ਇਹਨੂੰ ਫੋਨ, ਇੱਕ ਮਿੰਟ। ਹੈਲੋ।
Incoming call from Amandeep Singh Babu identified by Truecaller.
Hello, ਉਹ ਹਾਂਜੀ ਜੋਗ ਮੰਤਰੀ, ਕੀ ਹਾਲ ਆ? ਉਹ ਮੈਂ ਕਿਹਾ ਆਪਾਂ ਇੱਥੇ ਬਾਥਰੂਮ ਜਿਹਾ ਬਣਵਾਉਣਾ ਸੀ, ਆ ਜਾਓਗੇ? ਹਾਂ, ਆ ਜਾਓ ਮਾੜਾ ਜਿਹਾ ਇੱਥੇ ਕੱਢ ਜਾਓ ਗੇੜਾ, ਆਪਣੇ ਨਾਲ ਹੀ ਆ ਸਕੂਲ ਵਾਲੀ ਗਲੀ 'ਚ। ਹਾਂਜੀ ਹਾਂਜੀ, ਆ ਜਾਓ। ਕਿੰਨੀ ਦੇਰ ਤੱਕ ਆ ਰਹੇ? ਪੰਜ ਕੁ ਮਿੰਟ, ਆ ਜਾਓ ਆ ਜਾਓ, ਬਸ ਠੀਕ, ਤੁਹਾਡੀ ਵੇਟ ਕਰਦੇ ਜੀ। ਠੀਕ ਹੈ।
ਮੇਰੀ ਗੱਲ ਸੁਣ, ਸਮਾਨ ਸਮੂਨ ਵੱਧ ਲਿਖਾ ਦੀ ਉਹਨੂੰ। ਆਪਾਂ ਬਾਥਰੂਮ ਪਾਉਂਦੇ ਪਾਉਂਦੇ ਕੋਠੀ ਉਹ ਚੱਕ ਦਾਂਗੇ।
ਹਾਂ ਹਾਂ।
ਕੰਮ ਕਾਰ ਹੈ ਨਹੀਂ ਅੱਗੇ, ਕੰਮ ਕਾਰ ਜਮਾਂ ਹੀ ਠੱਪ ਹੋਏ ਪਏ ਨੇ।
ਕੋਈ ਗੱਲ ਓਏ ਆਪਾਂ ਕੋਠੀ ਦੇ ਠੇਕਾ ਮਾਰ ਲੈਣਾ ਵਿੱਚ ਪਹਿਲਾਂ ਪ- ਪਹਿਲਾਂ ਓਏ ਉਹੀ ਕਹਿੰਦਾ।
ਪਵਾਉਣਾ ਤਾਂ ਬਾਥਰੂਮ ਪਾਉਣਾ ਬਾਥਰੂਮ ਆ, ਸਮਾਨ ਵੱਧ ਲਿਖਾ ਦੀ, ਫਿਰ ਅਗਲਾ ਆਪ ਹੀ ਕਰਾ ਲੈਂਦਾ।
ਹਾਂ ਹਾਂ, ਸਮਾਨ ਬਚੇ ਤੇ ਫਿਰ ਆਪਣੇ ਆਪ ਹੀ ਅਗਲਾ ਕਰਾਊਗਾ ਨਾ, ਕਹਿਣਾ ਵੀ ਕੋਠੀ ਦਾ ਕੰਮ ਵੀ ਕਰਾ ਲਓ।
ਹਾਂ ਹਾਂ।
ਆਇਆ ਮਿਸਤਰੀ ਆ, ਨੰਗਿਆ ਨੰਗਿਆ।
ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਆ ਸਤਿ ਸ੍ਰੀ ਅਕਾਲ, ਕਿਉਂ ਭਾਜੀ, ਕੀ ਹਾਲ ਚਾਲ ਹੈ ਜੀ?
ਹੋਰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਾਹ ਵਧੀਆ।
ਹੋਰ ਜੀ ਠੀਕ ਠਾਕ? ਹਾਂਜੀ।
ਮੈਂ ਕਿਹਾ ਆਪਾਂ ਨਾ ਇੱਥੇ ਨਾ ਬਾਥਰੂਮ ਬਣਾਉਣਾ ਸੀ।
ਫਿਰ ਅੱਛਾ ਜੀ।
ਆਪਾਂ ਕੋਈ ਵਧੀਆ ਜਿਹਾ ਬਣਾਉਣਾ, ਬੰਦੇ ਆਪਣੇ ਆ ਖਾਸ।
ਅੱਛਾ ਜੀ।
ਐ ਨਾ ਵਧੀਆ ਬਾਥਰੂਮ ਬਣਾਉਣਾ, ਕੋਈ ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ।
ਠੀਕ ਆ, ਠੀਕ ਆ।
ਆ ਟੌਪ ਦਾ ਬਾਥਰੂਮ ਬਣਾਉਣਾ ਆਪਾਂ।
ਕੋਈ ਚੱਕਰ ਹੀ ਨਹੀਂ, ਚਾਹੇ ਮੈਂ ਕਹਿੰਦਾ ਮੰਜੇ ਡਾਹ ਲਿਆ ਕਰਿਓ ਤੁਸੀਂ ਅੰਦਰ ਉਹਦੇ।
ਉਹ ਨਾ ਨਾ ਮੰਜੇ ਕਾਹਨੂੰ।
ਇੰਨਾ ਵਧੀਆ ਬਾਥਰੂਮ ਬਣਾ ਦਾਂਗੇ, ਟੈਨਸ਼ਨ ਕਾਹਦੀ ਲੈ।
ਆਪਾਂ ਬਿੱਲ ਨੂੰ ਆਪਣਾ ਸਮਾਨ ਸਮੂਨ ਲਿਖਾਇਓ ਬਾਕੀ ਦੱਸ ਦਿਓ ਤੁਸੀਂ।
ਅੱਛਾ ਜੀ। ਕਿੰਨੇ ਬਾਈ ਕਿੰਨੇ ਦਾ ਬਣਾਉਣਾ ਜੀ?
ਇਹ ਦੇ ਲਓ ਤੁਸੀਂ ਨਾਪਾ ਨਪਾਈ ਕਰਕੇ।
ਚੱਲ ਵੀ ਚਰਨੇ ਫੜ ਫੀਤਾ ਆਪਾਂ ਨਾਪੀਏ।
ਕਿੰਨੇ ਫੁੱਟ ਹੋ ਗਿਆ?
ਯਾਰ ਮਿਸਤਰੀ ਮਿਸਤਰੀ ਹੈਗੇ ਨੇ।
ਇਹ ਆਪਣਾ ਅੱਸੀ ਫੁੱਟ ਹੋ ਗਿਆ ਬਾਈ।
ਹਾਂ ਇਹ ਮਿਸਤਰੀ ਟੌਪ
ਚਲੋ ਠੀਕ ਆ,
ਇਹ ਨਾਪ ਦੇ ਪੁੱਠੇ ਪਾਸੇ ਨੂੰ ਆ।
ਦੇ। ਇਹ ਆਪਣਾ ਤਰੀਕਾ ਹੋ ਨਵਾਂ।
ਨਾਲੇ ਕੱਪੜੇ ਕੁੱਪੜੇ ਦੇਖ ਹੈ,
ਨਾਪ ਲਓ।
ਹਾਂਜੀ, ਅੱਸੀ ਫੁੱਟ ਇੱਧਰ ਨੂੰ ਹੋ
ਕਿਵੇਂ ਟੌਰ ਸ਼ੌਰ ਕੱਢ ਕੇ ਫਿਰਦਾ।
ਉਹ ਨਹੀਂ
ਗਿਆ ਬਾਈ।
ਆਪਣੀ ਸੋਲਾਂ ਇੱਕ ਸੌ ਸੱਠ ਫੁੱਟ ਹੋ ਗਿਆ।
ਨਹੀਂ, ਟੌਪ ਦੇ ਮਿਸਤਰੀ
ਹਾਂਜੀ।
ਤੇ ਫਿਰ ਲਿਖਾ ਦਿਓ ਸਮਾਨ ਇੱਕ
ਆ ਟੌਪ ਦੇ ਮਿਸਤਰੀ ਆ।
ਹਾਂ ਜੀ, ਇੱਕ ਸੌ ਸੱਠ ਫੁੱਟ ਹੋ ਗਿਆ।
ਸੌ ਸੱਠ ਫੁੱਟ ਦਾ। ਹਾਂਜੀ ਹਾਂ,
ਇੱਕ ਸੌ ਸੱਠ ਫੁੱਟ, ਹਾਂਜੀ।
ਲਿਖਾਓ ਸਮਾਨ ਇਹਨਾਂ ਨੂੰ।
ਲਿਖੋ ਜੀ ਸਮਾਨ।
ਸਮਾਨ ਲਿਖਾ ਦਿਓ ਭਾਈ, ਮੈਂ ਫੋਨ ਤੇ ਆਪਾਂ ਲਿਖ ਲੈਂਦੇ ਆ, ਇਹਨਾਂ ਨੂੰ ਦੱਸ ਦਾਂਗੇ ਬਾਅਦ ਚੋਂ।
ਹਾਂਜੀ,
ਆ ਦਾ ਦੱਸ ਦਿਓ ਜੀ।
ਲਿਖੋ ਜੀ।
ਹਾਂਜੀ।
ਇੱਕ ਇੱਕ ਟਿੱਪਰ ਰੇਤੇ ਦਾ।
ਅੱਛਾ, ਟਿੱਪਰ ਰੇਤੇ ਦਾ।
ਹਾਂਜੀ ਹਾਂਜੀ, ਲਿਖੋ ਜੀ, ਲਾ ਕੇ ਜਾਣਾ ਵਾ, ਫਰਸ਼ ਫੁਰਸ਼ ਪਾਣਾ, ਲੈਂਟਰ ਪਾਣਾ ਜੀ ਉਹਦੇ ਉੱਪਰ, ਕੰਧਾਂ ਨੂੰ ਪਲਾਸਟਰ ਹੋਣਾ ਜੀ।
ਠੀਕ ਹੈ ਜੀ, ਹੋਰ? ਠੀਕ ਹੈ ਜੀ, ਹੋਰ?
ਇੱਕ ਟਿੱਪਰ ਬਜਰੀ ਦਾ।
ਵੀ ਇੱਕ ਟਰਾਲਾ ਦਾ ਸੀਮਟ ਦਾ ਵੀ ਆ ਜਾਣਾ ਵੀਰ, ਠੀਕ ਆ ਨਾ? ਹਾਂਜੀ, ਬਾਕੀ ਆਪਣਾ ਉਹਦੇ ਅੰਦਰ ਟਾਇਲਾਂ ਟੂਲਾਂ ਲਵਾਉਣੀਆਂ ਤੇ ਪਲੰਬਰ ਦੀ ਫਿਟਿੰਗ ਫੁਟਿੰਗ ਕਰਵਾਉਣੀ ਆ ਤੁਸੀਂ?
ਹਾਂਜੀ ਹਾਂਜੀ, ਉਹ ਵੀ ਕਰਾਣੀ ਹੈ।
ਹਾਂਜੀ, ਤੁਸੀਂ ਏਦਾਂ ਕਰੋ, ਸਾਨੂੰ ਪੂਰਾ ਠੇਕਾ ਹੀ ਦੇ ਦਿਓ ਉਹਦਾ, ਵਿੱਚ ਹੀ ਲਾਈਟ ਲੋਡ ਦਾ ਸਾਰਾ ਕੁਝ।
ਇਹ ਕਿੰਨਾ ਕੁ ਖਰਚਾ ਹੋ ਜੂ ਆਪਣਾ ਸਾਰਾ?
ਲੈ ਵੀ ਚਰਨਿਆ, ਦੱਸ ਕਿੰਨਾ ਹੋ ਜਾਊਗਾ?
ਖਰਚਾ ਤੁਹਾਡਾ ਇੱਕ ਸੌ ਸੱਠ ਫੁੱਟ ਗੁਣਾ ਹਿਸਾਬ ਦਾ ਸੱਤ ਅੱਠ ਲੱਖ ਰੁਪਇਆ ਆ ਜਾਊ।
ਨਾ ਨਾ ਭਰਾਵਾ, ਅਸੀਂ ਨਹੀਂ ਕਰਾ।
ਆ ਬਾਬਾ, ਤੁਸੀਂ ਰਾਸਤਾ ਨਾ।
ਜਾਓ ਜਾਓ ਜਾਓ, ਅਸੀਂ ਨਹੀਂ ਕਰਾਉਣਾ।
ਨਹੀਂ ਬਾਈ, ਅਸੀਂ ਕਰਕੇ ਜਾਣਾ, ਵਧੀਆ ਕੰਮ ਕਰਕੇ ਜਾਵਾਂਗੇ।
ਨਾ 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 ਵੀਰੇ, ਜਾਓ।
ਕੀ ਕਰਾਣਾ? ਬਾਥਰੂਮ ਹੀ ਕਰਾਣਾ ਹੈ। ਨਾ, ਇੰਨੇ ਦਾ ਕੋਠੀ ਪੈ ਜੂ ਸਾਡੀ। ਚਲੋ, ਇਹ ਤਾਂ ਬੰਦੇ ਮਹਿੰਗੇ ਸੀ ਸਾਲੀ।
ਯਾਰ ਇੰਨੇ ਚ ਤਾਂ ਕੋਠੀ ਪੈ ਜਾਂਦੇ ਜਿੰਨੇ ਦਾ ਉਹ ਸਮਾਨ ਲਿਖਾ ਕੇ। ਆਪਾਂ ਕੋਠੀ ਥੋੜੀ ਪਾਉਣੀ, ਇੱਕ ਬਾਥਰੂਮ ਬਣਾਉਣਾ ਚਾਰ ਗਜ਼ ਦਾ ਹੈ।
ਬਾਥਰੂਮ ਹੀ ਕਿਹਾ ਸੀ ਉਹਨਾਂ ਨੂੰ ਤਾਂ।
ਕਿਹਾ ਜਾ ਤੂੰ ਉਹ ਜਿਹੇ ਤੇਰੇ ਬੰਦੇ, ਤੂੰ ਵੀ ਮਹਿੰਗਾ। ਚੱਲ ਬਾਈ, ਤੂੰ ਵੀ ਘਰ ਨੂੰ ਚੱਲ, ਠੰਡੇ ਠੰਡੇ, ਲੋੜ ਨਹੀਂ ਸਾਨੂੰ।
No, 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 no.
ਕਮਾਲ ਹੈ ਯਾਰ ਬੰਦੇ ਵੀ।